ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਬਹੁਤ ਸਾਰੇ ਆਰਡਰ ਆ ਰਹੇ ਨੇ ਸਾਡੇ ਕੋਲ, ਉਹਦੇ ਲਈ thank you. ਤੇ ਅੱਜ ਵੀ ਜਿਹੜੀ ਆਪਾਂ ਲੈ ਕੇ ਆਏ ਹਾਂ, ਬਿਲਕੁਲ Latest Collection ਲੈ ਕੇ ਆਏ ਹਾਂ ਤੁਹਾਡੇ ਲਈ। ਮੇਬੀ ਤੁਸੀਂ ਹੋਰ ਬੁਟੀਕਸ ਤੇ ਵੀ ਇਹ ਵਾਲੇ ਡਿਜ਼ਾਈਨਸ ਦੇਖੇ ਹੋਣਗੇ ਤੇ ਅਸੀਂ ਵੀ ਫਿਰ ਤੁਹਾਡੇ ਲਈ ਉਹ ਵਾਲੇ ਡਿਜ਼ਾਈਨ ਲੈ ਕੇ ਆਏ ਹਾਂ। ਤੇ ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਸਾਨੂੰ ਪ੍ਰਿੰਟਡ ਵਿਦ ਦੁਪੱਟੇ ਵਾਲੇ, ਵਿਦਆਊਟ ਦੁਪੱਟੇ ਵਾਲੇ ਸੂਟ ਚਾਹੀਦੇ ਨੇ ਵੈਦਰ ਦੇ ਅਕੋਰਡਿੰਗ, ਕਿਉਂਕਿ ਵੈਦਰ ਥੋੜਾ ਚੇਂਜ ਹੋ ਰਿਹਾ ਹੈਗਾ ਤੇ ਉਹਦੇ ਅਕੋਰਡਿੰਗ ਆਉਣ ਵਾਲੇ ਮੌਸਮ ਦੇ ਲਈ ਇਸ ਵਾਲੇ ਸੂਟ ਪਰਫੈਕਟ ਸੂਟ ਹੋਣਗੇ। ਤੇ ਬਾਕੀ ਵੈਸੇ ਵੀ ਇਹ ਵਾਲੇ ਸੂਟ ਤੁਸੀਂ 12 ਮਹੀਨੇ 30 ਦਿਨ, ਜਿਵੇਂ ਕਹਿੰਦੇ, ਪੂਰਾ ਸਾਲ ਵੀਅਰ ਕਰ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨਰ Collection ਆਗੀ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਪੂਰੀ ਦੇਖਿਓ, ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਆਪਣਾ ਜਿਹੜਾ ਫਸਟ ਸੂਟ ਆ ਦੇਖੋਗੇ ਜੀ ਤੁਸੀਂ, ਤੁਹਾਨੂੰ ਦੇਖਣ ਸਾਰ ਹੀ ਬੜੀ ਵਧੀਆ ਫੀਲਿੰਗ ਆਈ ਹੋਣੀ ਹੈ। ਰਾਇਲ ਲੁੱਕ ਦਾ ਸੂਟ ਆ ਇਹ ਪੂਰਾ ਜ਼ਿਆਦਾ ਵਧੀਆ। ਤੇ ਜਿਹੜਾ ਇਹਦਾ ਫੈਬਰਿਕ ਆ ਜੀ, ਉਹ ਔਰਗੈਂਜ਼ਾ ਦੇ ਵਿੱਚ ਰਹੇਗਾ, ਪਰ ਔਰਗੈਂਜ਼ਾ ਸੌਫਟ ਵਾਲਾ ਔਰਗੈਂਜ਼ਾ ਜੀ, ਬਿਲਕੁਲ ਵੀ ਕਿਤੇ ਚੁਭਣ ਵਾਲਾ ਜਾਂ ਕੁਝ ਇਸ ਤਰ੍ਹਾਂ ਦਾ ਔਰਗੈਂਜ਼ਾ ਨਹੀਂ ਹੈਗਾ ਗਾ ਇਹ ਵਾਲਾ। ਤੇ ਆਪਾਂ ਹਮੇਸ਼ਾ ਹੀ ਕਹਿੰਦੇ ਵੀ ਫੈਬਰਿਕ ਜੋ ਅਸੀਂ ਮੀਨਸ ਹੁੰਦਾ, ਅਸੀਂ ਸੇਮ ਚੀਜ਼ ਹੀ ਬੋਲਦੇ ਹਾਂ, ਕਦੇ ਵੀ ਤੁਹਾਨੂੰ ਕਦੇ ਵੀ ਕੋਈ ਗਲਤ ਇਨਫੋਰਮੇਸ਼ਨ ਨਹੀਂ ਦੇਵਾਂਗੇ ਜੀ। ਤੇ ਇਹ ਵਾਲਾ ਸੂਟ, ਜਿਹੜੇ ਅੱਜ ਜਿੰਨੇ ਵੀ ਸੂਟ ਤੁਹਾਨੂੰ ਸ਼ੋਅ ਕਰਾਂਗੇ, ਕਾਫੀ ਟ੍ਰੈਂਡ ਦੇ ਵਿੱਚ ਨੇ ਇਹ ਵਾਲੇ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਹੋਈ ਵੀ ਆ। ਬੇਜ ਜਾਂ ਕਰੀਮ ਜਾਂ ਆਫ ਜਾਂ ਵਾਈਟ ਇਹਦਾ ਕਲਰ ਹੈਗਾ ਤੇ ਇਹਦੇ ਵਿੱਚ ਜਿਹੜੀ ਪ੍ਰਿੰਟਿੰਗ ਹੋਈ ਵੀ ਆ, ਉਹ ਰੈੱਡ ਪਿੰਕ ਜਾਂ ਟੋਨ ਦੇ ਨਾਲ ਪ੍ਰਿੰਟਿੰਗ ਹੋਈ ਵੀ ਹੈਗੀ। ਬਹੁਤ ਜ਼ਿਆਦਾ ਪਿਆਰੀ ਲੱਗਦੀ ਆ ਪ੍ਰਿੰਟਿੰਗ ਆ ਜਿਹੜੀ। ਜਿੰਨੀ ਵੀ ਤੁਸੀਂ ਪ੍ਰਿੰਟਿੰਗ ਦੇਖੋਗੇ ਸਾਰੀ ਕਿੰਨੀ ਬਰੀਕ ਬਰੀਕ ਹੋਈ ਵੀ ਹੈ ਜੀ। ਦੇਖੋ, ਪ੍ਰੋਪਰ ਬਹੁਤ ਸੋਹਣਾ ਸੂਟ ਹੈ। 2.5 ਮੀਟਰ ਦਾ ਇਹ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਠੀਕ ਹੈ ਜੀ। ਸੌਫਟ ਵਾਲਾ ਔਰਗੈਂਜ਼ਾ, ਬਿਲਕੁਲ ਸੌਫਟ ਵਾਲਾ। ਬਾਕੀ ਤੁਸੀਂ ਇਹ ਵਾਲੇ ਸੂਟ ਇਸ ਤਰ੍ਹਾਂ ਦੇ ਨੇ, ਤੁਸੀਂ ਜਿੱਥੇ ਮਰਜ਼ੀ ਜਾ ਕੇ ਮੀਨਜ਼ ਇਹਨਾਂ ਨੂੰ ਪਹਿਨ ਸਕਦੇ ਹੋਗੇ। ਪਹਿਲੀ ਗੱਲ ਤਾਂ ਇਹ ਹਰ ਕੰਟਰੀ ਦੇ ਵਿੱਚ ਸੂਟ ਪਾ ਸਕਦੇ ਹੋ, ਕਿਉਂਕਿ ਇਹ 12 ਮਹੀਨੇ 30 ਦਿਨ ਪੈਣ ਵਾਲਾ ਫੈਬਰਿਕ ਆ। ਔਰ ਇੱਕ ਚੀਜ਼ ਹੋਰ ਦੱਸਦਾਂ, ਬਿਨਾਂ ਲਾਈਨਿੰਗ ਤੋਂ ਇਹ ਵਾਲਾ ਸੂਟ ਨਹੀਂ ਬਣੇਗਾ, ਠੀਕ ਹੈ ਜੀ। ਅੱਜ ਜਿੰਨੇ ਵੀ ਸੂਟ ਤੁਹਾਨੂੰ ਸ਼ੋਅ ਕਰਾਂਗੇ, ਸਾਰਿਆਂ ਦੇ ਥੱਲੇ ਲਾਈਨਿੰਗ ਦੀ ਰਿਕੁਆਇਰਮੈਂਟ ਹੋਏਗੀ ਹੀ ਹੋਏਗੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਜੀ, ਉਹ ਇਹ ਵਾਲੀ ਆ, ਬੇਜ ਜਿਹੇ ਕਲਰ ਦੀ, ਬਹੁਤ ਜ਼ਿਆਦਾ ਸੋਹਣੀ ਪਿਆਰੀ ਬਾਟਮ ਆਗੀ। ਤੁਸੀਂ ਇਹਦਾ ਪਲਾਜੋ ਬਣਾਓ, ਸਲਵਾਰ ਬਣਾਓ, ਜੋ ਤੁਹਾਡਾ ਦਿਲ ਕਰੇਗਾ ਤੁਸੀਂ ਉਹ ਚੀਜ਼ ਇਹਦੇ ਵਿੱਚ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਇਸ ਤਰ੍ਹਾਂ ਦੇ ਨਾਲ ਇਹਦੀ ਬਾਟਮ ਆ। ਬਰੀਕ ਬਰੀਕ ਬੂਟੀ, ਜੋ ਇਹਦੇ ਵਿੱਚ ਕਲਰ ਹੈਗਾ ਡਾਰਕ ਵਾਲਾ, ਉਹੀ ਇਹਦੇ ਵਿੱਚ ਬਰੀਕ ਬਰੀਕ ਬੂਟੀ ਦਾ ਪ੍ਰਿੰਟਿੰਗ ਬਣੀ ਹੋਈ ਆ। ਇਹਨਾਂ ਸੂਟਾਂ ਦੀ ਖਾਸੀਅਤ ਇਹ ਹੋ ਜਾਂਦੀ ਹੈ ਜੀ, ਨਹੀਂ ਅਦਰਵਾਈਜ਼ ਜੇ ਸਲਵਾਰ ਪਲੇਨ ਹੋਵੇ ਫਿਰ ਭੈਣਾਂ ਦਾ ਆਪਣਾ ਐਕਸਟਰਾ ਖਰਚਾ ਸ਼ੁਰੂ ਹੋ ਜਾਂਦਾ, ਕਿਉਂਕਿ ਫਿਰ ਆਪਾਂ ਨੂੰ ਨਾ ਮੀਨਸ ਸਲਵਾਰ ਦੇ ਉੱਤੇ ਕੋਈ ਵਰਕ ਕਰਵਾਉਣਾ ਪੈਂਦਾ ਗਾ। ਪਰ ਇਹਦੇ ਵਿੱਚ ਤੁਹਾਨੂੰ ਕੋਈ ਵਰਕ ਦੀ ਨੀਡ ਨਹੀਂ ਰਹੇਗੀ। ਤੁਸੀਂ ਸਿੰਪਲ ਕੱਲੀ ਫਿਨਿਸ਼ਿੰਗ ਪੱਟੀ ਲਗਾ ਲਓ ਜਾਂ ਫਿਰ ਮਾੜੀ ਮੋਟੀ ਕੋਈ ਲੇਸ ਦੀ ਫਿਨਿਸ਼ਿੰਗ ਦੇ ਕੇ ਤੁਸੀਂ ਕੱਲਾ ਸੂਟ ਇਹ ਜਿਹੜਾ ਸਟਿਚ ਕਰਵਾ ਸਕਦੇ ਹੋ ਆਰਾਮ ਦੇ ਨਾਲ। ਉਸ ਤੋਂ ਬਾਅਦ ਹੁੰਦਾ ਜੀ ਆਪਾਂ ਨੂੰ ਜਦੋਂ ਇੰਨਾ ਸੋਹਣਾ ਡਿਜ਼ਾਈਨਰ ਸੂਟ ਹੋਵੇ ਤੇ ਨਾਲ ਜਿਹੜਾ ਦੁਪੱਟਾ ਗਾ, ਉਹ ਵੀ ਅਗਰ ਆਪਾਂ ਨੂੰ ਡਿਜ਼ਾਈਨਰ ਮਿਲ ਜਾਵੇ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੁੰਦੀ ਆ। ਦੇਖੋ ਜੀ, ਇਹਦਾ ਦੁਪੱਟਾ ਜਿਹੜਾ ਪੂਰਾ ਡਿਜ਼ਾਈਨਰ ਲੁੱਕ ਦਾ ਗਾ, ਬਹੁਤ ਸੋਹਣੀ ਡਾਈ ਹੋਈ ਵੀ ਹੈ ਜੀ ਇਹ ਵਾਲਾ। ਤੁਹਾਨੂੰ ਵੀ ਪਤਾ ਵੀ ਇਸ ਤਰ੍ਹਾਂ ਦੀ ਡਾਈ ਆਪਾਂ ਕਾਮਨਲੀ ਨਹੀਂ ਕਰਵਾ ਸਕਦੇ। ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ ਤੇ ਇਹ ਜਿਹੜਾ ਦੁਪੱਟੇ ਦਾ ਫੈਬਰਿਕ ਰਹੇਗਾ ਜੀ, ਉਹ ਟੈਬੀ ਔਰਗੈਂਜ਼ਾ ਰਹੇਗਾ ਤੇ ਬਿਲਕੁਲ ਜਿਹੜਾ ਸੂਟ ਦਾ ਫੈਬਰਿਕ ਆ, ਉਹਦੇ ਨਾਲ ਦਾ ਮਿਲਦਾ ਜੁਲਦਾ ਹੀ ਫੈਬਰਿਕ ਇਹਦੇ ਵਿੱਚ ਦੁਪੱਟੇ 'ਚ ਲਗਾਇਆ ਗਿਆ ਹੈਗਾ। ਤੇ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੂਰੇ ਦੇ ਵਿੱਚ ਪ੍ਰਿੰਟਿੰਗ ਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਗਾ। ਇਹ ਤਿੰਨੋਂ ਚੀਜ਼ਾਂ ਹੀ ਤੁਹਾਨੂੰ 2.5-2.5 ਮੀਟਰ ਮਿਲਣਗੀਆਂ। ਤੁਸੀਂ ਕੋਈ ਵੀ ਚੀਜ਼ ਆਪਣੇ ਆਪ ਚੇਂਜ ਵੀ ਕਰ ਸਕਦੇ ਹੋ। ਇਹਦਾ ਸ਼ਰਟ ਬਣਾਉਣੀ ਆ, ਇਹਦਾ ਬਾਟਮ ਬਣਾਉਣੀ ਆ, ਇਹਦਾ ਦੁਪੱਟਾ ਬਣਾ ਸਕਦੇ ਹੋ ਤੁਸੀਂ, ਜਿਵੇਂ ਤੁਹਾਨੂੰ ਠੀਕ ਲੱਗੇ। ਬਟ ਸਾਡੇ ਅਕੋਰਡਿੰਗ ਇਹ ਵਾਲੀ ਬਾਟਮ ਹੈ, ਇਹ ਵਾਲੀ ਸ਼ਰਟ ਹੈ ਤੇ ਇਹ ਵਾਲਾ ਦੁਪੱਟਾ ਹੈਗਾ ਜੀ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਹੈਗਾ ਤੇ ਤੁਸੀਂ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ ਹੋਏਗਾ ਜੀ, ਬਿਲਕੁਲ ਜੈਨੂਅਨ ਪ੍ਰਾਈਸ ਨੇ। ਤੇ ਇਹ ਵਾਲੇ ਜਿਹੜੇ ਸੂਟ ਨੇ, Most Trending ਸੂਟ ਨੇ ਇਸ ਟਾਈਮ ਦੇ ਵਿੱਚ। ਬਹੁਤ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਆ ਤੇ ਹਲਕੀ ਫੁਲਕੀ ਇਹਨਾਂ ਨੂੰ ਡਿਜ਼ਾਈਨਿੰਗ ਕਰਵਾ ਕੇ ਤੁਸੀਂ ਸੂਟ ਸਟਿਚ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਜਿਹੜਾ ਆਪਾਂ ਇਹ ਵਾਲਾ ਡਿਜ਼ਾਈਨ ਆ, ਇਹ ਵੀ ਤੁਹਾਨੂੰ ਦੇਖਣ ਸਾਰ ਹੀ ਮੇਰੇ ਖਿਆਲ ਨਾਲ ਤੁਸੀਂ ਦੇਖਿਆ ਹੋਣਾ ਕਾਫੀ ਜਗ੍ਹਾ ਤੇ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਜੀ ਤੇ ਬਹੁਤ ਜ਼ਿਆਦਾ ਪਿਆਰਾ ਇਹ ਜਿਹੜਾ ਡਿਜ਼ਾਈਨ ਹੈਗਾ। ਇਹਦਾ ਜਿਹੜਾ ਕਲਰ ਆ ਜੀ, ਇਹ ਰਾਇਲ ਬਲੂ ਜਿਹਾ ਕਹਿ ਸਕਦੇ ਹੋ, ਨੇਵੀ ਔਰ ਰਾਇਲ ਬਲੂ ਦਾ ਕੰਬੀਨੇਸ਼ਨ ਜਿਹਾ ਇਹ। ਨਾ ਹੀ ਬਹੁਤ ਜ਼ਿਆਦਾ ਰਾਇਲ, ਮੀਨਜ਼ ਬਹੁਤ ਜ਼ਿਆਦਾ ਬ੍ਰਾਈਟ ਆ ਤੇ ਨਾ ਹੀ ਇਹ ਡਲ ਆ ਕਲਰ। ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ। ਇਹਦੇ ਵਿੱਚ ਜਿਹੜੀ ਪ੍ਰਿੰਟਿੰਗ ਆ ਜੀ, ਤੁਸੀਂ ਦੇਖ ਸਕਦੇ ਹੋ, ਵੱਡੇ ਵਾਲੇ ਬੂਟੇ ਬਣੇ ਹੋਏ ਆ, ਛੋਟੀ ਛੋਟੀ ਵਿੱਚ ਬੂਟੀ ਬਣੀ ਹੋਈ ਆ। ਕਲਰ ਪਿੰਕ ਤੇ ਗ੍ਰੀਨ ਦੇ ਨਾਲ ਇਹਦਾ ਕੰਬੀਨੇਸ਼ਨ ਬਣਾਇਆ ਹੋਇਆ ਬਲੂ ਦਾ। ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਤੁਸੀਂ ਕਲੀਆਂ ਵਾਲਾ ਸੂਟ ਸਟਿਚ ਕਰ ਸਕਦੇ ਹੋ, ਤੁਸੀਂ ਪੰਜਾਬੀ ਸਟਾਈਲ ਸੂਟ ਸਟਿਚ ਕਰ ਸਕਦੇ ਹੋ ਆਰਾਮ ਦੇ ਨਾਲ। ਤੇ ਫੈਬਰਿਕ ਇਹਦਾ ਵੀ ਸੇਮ ਹੀ ਰਹੇਗਾ ਜੀ, ਔਰਗੈਂਜ਼ਾ ਹੀ ਰਹੇਗਾ, ਪਰ ਔਰਗੈਂਜ਼ਾ ਥਿੱਕ ਵਾਲਾ ਔਰਗੈਂਜ਼ਾ, ਮੀਨਸ ਸੌਫਟ ਵਾਲਾ ਔਰਗੈਂਜ਼ਾ ਹੈਗਾ, ਬਹੁਤ ਹੀ ਜ਼ਿਆਦਾ ਪਤਲਾ ਜਿਹਾ ਨਹੀਂ ਹੈਗਾ। ਜਿਵੇਂ ਹੁਣ ਇਹਦੇ ਤਾਂ ਭਾਵੇਂ ਤੁਸੀਂ ਲਾਈਨਿੰਗ ਵੀ ਨਾ ਲਗਵਾਇਓ, ਮੀਨਸ ਇਦਾਂ ਵੀ ਹੋ ਸਕਦਾ। ਟੈਬੀ ਔਰਗੈਂਜ਼ਾ ਨਹੀਂ ਹੁੰਦਾ ਜਿਹੜਾ ਫੈਬਰਿਕ, ਇਹ ਉਹ ਵਾਲਾ ਫੈਬਰਿਕ ਆ। ਮੀਨਸ ਹਲਕੀ ਹਲਕੀ ਇਹ 'ਚ ਸ਼ਾਈਨ ਵੀ ਆ, ਪਲੱਸ ਇਹਦੇ ਵਿੱਚ ਸੌਫਟਨੈਸ ਵੀ ਹੈਗੀ, ਕਿਉਂਕਿ ਟੈਬੀ ਹੈ ਜਿਹੜੀ ਉਹ ਸੌਫਟ ਹੁੰਦੀ ਆ ਤੇ ਇਹਦੇ ਵਿੱਚ ਵੀ ਟੈਬੀ ਔਰਗੈਂਜ਼ਾ ਵਾਲਾ ਫੈਬਰਿਕ ਆ। ਇਹ ਇਹਦੀ ਜੀ ਬਾਟਮ ਰਵੇਗੀ ਬਰੀਕ ਬੂਟੀ ਵਾਲੀ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੁਣ ਦੇਖੋ, ਬਾਟਮ ਪ੍ਰਿੰਟਡ ਹੈ ਤਾਂ ਆਪਾਂ ਨੂੰ ਬਾਟਮ ਤੇ ਵੀ ਕੋਈ ਵਰਕ ਕਰਾਉਣ ਦੀ ਲੋੜ ਨਹੀਂ, ਸ਼ਰਟ ਪ੍ਰਿੰਟਡ ਹੈ, ਸ਼ਰਟ ਤੇ ਵੀ ਆਪਾਂ ਨੂੰ ਕੋਈ ਵਰਕ ਕਰਾਉਣ ਦੀ ਲੋੜ ਨਹੀਂ। ਤਾਂ ਆਪਣੇ ਐਮਬ੍ਰੋਇਡਰੀ ਦੇ ਪੈਸੇ ਵੀ ਬਚਦੇ ਆ, ਪਲੱਸ ਆਪਾਂ ਨੂੰ ਥੋੜੀ ਚੀਜ਼ ਡਿਫਰੈਂਟ ਵੀ ਇਹ ਮਿਲਦੀ ਆ। ਠੀਕ ਹੈ ਜੀ, ਇਹ ਵਾਲਾ ਵੀ ਸੂਟ ਬਹੁਤ ਜ਼ਿਆਦਾ ਪਿਆਰਾ ਗਾ ਤੇ ਇਹਦਾ ਜਿਹੜਾ ਦੁਪੱਟਾ ਦਿਖਾਉਣੇ ਆ, ਆਪਣੇ ਕੋਲੇ ਜਿੰਨੇ ਵੀ ਸੂਟ ਨੇ ਸਾਰੇ ਮੀਨਸ ਡਿਫਰੈਂਟ ਪ੍ਰਿੰਟ ਦੇ ਹੋਣਗੇ, ਡਿਫਰੈਂਟ ਕਲਰ ਦੇ ਹੋਣਗੇ, ਹਰ ਇੱਕ ਦਾ ਸਟਾਈਲ ਡਿਫਰੈਂਟ ਹੋਏਗਾ।
ਦੁਪੱਟਾ ਦੇਖੋ ਜੀ ਤੁਸੀਂ ਇਹਦਾ ਵੀ, ਕਿੰਨਾ ਜ਼ਿਆਦਾ ਪਿਆਰਾ ਦੁਪੱਟਾ ਹੈ, ਬਹੁਤ ਸ਼ਾਨਦਾਰ ਦੁਪੱਟਾ, ਬਹੁਤ ਸੋਹਣਾ ਪੂਰਾ। ਇਹ ਪੱਲੇ ਬਣੇ ਹੋਏ ਨੇ। ਜਿੰਨੇ ਕਲਰ ਸੂਟ ਦੇ ਵਿੱਚ ਹੁੰਦੇ ਨੇ ਜੀ, ਸਾਰੇ ਕਲਰ ਯੂਜ਼ ਕੀਤੇ ਹੋਏ ਹੁੰਦੇ ਆ। ਇਦਾਂ ਦੀ ਆਪਾਂ ਨੂੰ ਇਹ ਡਾਈ ਵਗੈਰਾ ਆਮ ਆਪਾਂ ਨਹੀਂ ਕਰਵਾ ਸਕਦੇ ਰੂਟੀਨ ਦੇ ਵਿੱਚ। ਤੇ ਉਹ ਵਾਲਾ ਪੱਲੇ ਬਣੇ ਹੋਏ ਆ ਜੀ, ਇਹ ਵਿੱਚ ਬਣੀਆਂ ਹੋਈਆਂ ਨੇ। ਬਹੁਤ ਹੈਵੀ ਦੁਪੱਟਾ ਹੈਗਾ। ਵੈਸੇ ਤਾਂ ਦੁਪੱਟਿਆਂ ਤੇ ਵੀ ਕੁਝ ਵੀ ਲਗਾਉਣ ਦੀ ਨੀਡ ਨਹੀਂ ਹੈਗੀ, ਪਰ ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਅਸੀਂ ਕਾਰਨਰ ਦੇ ਉੱਤੇ ਸਿੰਪਲ ਕੋਈ ਲੇਸ ਦੀ ਫਿਨਿਸ਼ਿੰਗ ਦੇਣੀ ਆ ਤਾਂ ਦੇ ਸਕਦੇ ਹੋ। ਠੀਕ ਹੈ ਜੀ। ਇਹ ਦੁਪੱਟੇ ਦੀ ਪ੍ਰਿੰਟਿੰਗ ਰਹੇਗੀ, ਬਹੁਤ ਪਿਆਰੀ ਹੈ। ਤੇ ਜਲਦੀ ਤੋਂ ਜਲਦੀ ਆਰਡਰ ਕਰਿਓ ਜੀ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਉਹ ਆਪਣੇ ਖੜਦੇ ਨਹੀਂ ਹੁੰਦੇ ਆਪਣੇ ਕੋਲੇ, ਮੀਨਸ ਜ਼ਿਆਦਾ ਟਾਈਮ ਛੇਤੀ ਸੇਲ ਹੋ ਜਾਂਦੇ ਇਹ ਵਾਲੀ ਚੀਜ਼ਾਂ। ਹਾਂਜੀ, ਅਗਲਾ ਕਲਰ ਆ ਜੀ, ਆਪਾਂ ਥੋੜਾ ਜਿਹਾ ਲਾਈਟ ਕਲਰ ਵੀ ਲੈ ਕੇ ਆਏ ਆ, ਤਾਂ ਕਿ ਕਈ ਵਾਰ ਭੈਣਾਂ ਨੂੰ ਹੁੰਦਾ ਕਿ ਅਸੀਂ ਡਾਰਕ ਕਲਰ ਨਹੀਂ ਪਾਉਣਾ। ਵੈਸੇ ਇਹ ਸਾਰੇ ਕਲਰ ਹੀ ਬਹੁਤ ਸੋਹਣੇ ਕਲਰ ਨੇ, ਸੋਬਰ ਕਲਰ ਨੇਗੇ ਤੇ ਮੀਨਸ ਕੋਈ ਇਦਾਂ ਬਾਹਲੇ ਡਾਰਕ ਵਾਲੇ ਕਲਰ ਨਹੀਂ ਹੈਗੇ। ਦੇਖੋ ਇਹ ਵਾਲਾ ਕਲਰ, ਇਹ ਵਾਲਾ ਜੀ ਲੈਮਨ ਜਿਹੀ ਸ਼ੇਡ ਦੀ ਇਹਦੀ, ਬਿਲਕੁਲ ਲਾਈਟ ਲੈਮਨ ਦਾ ਬੇਸ ਆ। ਫੈਬਰਿਕ ਸੇਮ ਆ ਜੀ ਇਹਦਾ ਵੀ, ਲਾਈਟ ਲੈਮਨ ਜਿਹੇ ਸ਼ੇਡ ਦਾ ਬੇਸ ਆ ਇਹਦਾ ਤੇ ਵਿੱਚ ਜਿਹੜੀ ਪ੍ਰਿੰਟਿੰਗ ਹੋਈ ਵੀ ਉਹ ਬਹੁਤ ਜ਼ਿਆਦਾ ਪਿਆਰੀ ਕਲਰ ਹੋਈ ਵੀ ਆ ਕਲਰਸ ਦੀ। ਕਲਰ ਇੰਨੇ ਸ਼ਾਨਦਾਰ ਨੇ ਜੀ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਕੇ ਪਾਓਗੇ, ਤੁਹਾਡਾ ਕਲਰ ਫੇਅਰ ਹੀ ਲੱਗੇਗਾ, ਇਸ ਚੀਜ਼ ਦੀ ਪੂਰੀ ਗਾਰੰਟੀ ਹੈਗੀ। ਬਹੁਤ ਸੋਹਣਾ ਗਾ ਇਹ, ਦੇਖੋ ਸਾਰਾ ਇਦਾਂ ਆਲ ਓਵਰ, ਮੀਨਸ ਇਹਦੇ ਸ਼ਰਟ ਦਾ ਇਹ ਪੀਸ ਆ, ਆਪਾਂ ਬਾਟਮ ਵੀ ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ ਜੀ ਇਹ ਵਾਲੀ। ਹਾਂਜੀ, ਇਹਦੀ ਜਿਹੜੀ ਬਾਟਮ ਦੀ ਪ੍ਰਿੰਟਿੰਗ ਆ ਉਹ ਇਸ ਤਰ੍ਹਾਂ ਦੀ ਜੀ, ਦੇਖੋਗੇ ਇਹ ਵਾਲੀ ਇਹਦੀ ਬਾਟਮ ਦੀ ਪ੍ਰਿੰਟਿੰਗ ਆਉਂਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਸਾਰੇ ਦੇ ਵਿੱਚ ਫਲਾਵਰ। ਦੇਖੋ, ਜਿੰਨੇ ਵੀ ਮੈਂ ਤੁਹਾਨੂੰ ਅੱਜ ਹੁਣ ਸੂਟ ਦਿਖਾ ਰਹੀ ਹਾਂ, ਹਰ ਇੱਕ ਦੀ ਬਾਟਮ ਵੀ ਡਿਫਰੈਂਟ ਹੈ ਤੇ ਸ਼ਰਟ ਵੀ ਡਿਫਰੈਂਟ ਡਿਜ਼ਾਈਨ ਦੀ ਆ ਤੇ ਦੁਪੱਟਾ ਵੀ ਡਿਫਰੈਂਟ ਡਿਜ਼ਾਈਨ ਦਾ, ਹਨਾ। ਤੁਸੀਂ ਕੋਈ ਵੀ ਸੂਟ ਬਾਏ ਕਰੋਗੇ, ਕਿਸੇ ਦੇ ਨਾਲ ਵੀ ਤੁਹਾਡਾ ਇਹ ਸੂਟ ਮਿਲੇਗਾ ਨਹੀਂ। ਠੀਕ ਹੈ ਜੀ। ਤੁਸੀਂ ਇਹਦੀ ਸ਼ਰਟ ਬਣਾ ਸਕਦੇ ਹੋ, ਉਹਦੀ ਬਾਟਮ ਬਣਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਆ। ਓਕੇ ਜੀ। ਇਸ ਤੋਂ ਬਿਨਾਂ ਇਹਦੇ ਨਾਲ ਆਪਾਂ ਦੁਪੱਟਾ ਦਿਖਾਉਣੇ ਆ ਤੁਹਾਨੂੰ। ਬਹੁਤ ਜ਼ਿਆਦਾ ਪਿਆਰਾ ਦੁਪੱਟਾ ਹੈ। ਸਕਿਨ ਜਿਹਾ ਕਲਰ ਆ ਜੀ ਇਹ, ਲੈਮਨ ਵੀ ਨਹੀਂ ਕਹਿ ਸਕਦੇ ਇਹਨੂੰ, ਬੇਜ ਜਿਹਾ ਕਲਰ ਹੈਗਾ। ਦੇਖੋ ਹੁਣ ਆਪਾਂ ਨੂੰ ਸਿੰਗਲ ਤੇ ਆਉਂਦਾ ਨਾ, ਉਦੋਂ ਪਤਾ ਲੱਗਦਾ ਹੈਗਾ। ਤਾਂ ਮੀਨਸ ਇਹਨਾਂ ਨੂੰ ਤੁਸੀਂ ਕਿਸੇ ਵੀ ਏਜ ਦੇ ਹੋ, ਤੁਹਾਡੇ ਤੇ ਬਹੁਤ ਸੋਹਣਾ ਲੱਗੇਗਾ। ਦੇਖੋ ਜੀ, ਹੁਣ ਇਹਦੀ ਪ੍ਰਿੰਟਿੰਗ ਦੇਖੋ, ਬਿਲਕੁਲ ਡਿਫਰੈਂਟ ਹੈ ਇਹਦੀ ਵੀ ਸਾਰੀ ਇਸ ਤਰ੍ਹਾਂ ਹੋਈ ਵੀ ਆਹ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਪੱਲੇ ਬਣੇ ਹੋਏ ਆ। ਬਹੁਤ ਜ਼ਿਆਦਾ ਪਿਆਰੇ ਕਲਰ ਨੇ, ਬਹੁਤ ਸੋਹਣੇ। ਕੋਈ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਪਿਕ ਕਰੋਗੇ, ਕੋਈ ਵੀ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਸੂਟ ਨਹੀਂ ਲੱਗੇਗਾ ਕਿ ਵੀ ਮੈਨੂੰ ਵਧੀਆ ਨਹੀਂ ਮਿਲਿਆ। ਬਹੁਤ ਸੋਹਣੇ ਸੂਟ ਨੇ। ਇਹ ਸਾਰੇ ਸੂਟ ਜਿਹੜੇ ਸੀਗੇ ਵਿਦ ਦੁਪੱਟਾ ਸੀਗੇ। ਹੁਣ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਉਹ ਵਿਦਆਊਟ ਦੁਪੱਟਾ ਹੋਣਗੇ ਜੀ।
ਇਹ ਜੀ ਜਿਹੜੀ ਆਪਾਂ ਕਹਿੰਦੇ ਹਾਂ ਰਾਅ ਸਿਲਕ ਹੁੰਦੀ ਆ ਹਨਾ, ਇਹ ਉਹ ਵਾਲਾ ਫੈਬਰਿਕ ਹੈਗਾ, ਰਾਅ ਸਿਲਕ ਵਾਲਾ ਫੈਬਰਿਕ ਹੈਗਾ ਇਹ। ਸੁਪੀਰੀਅਰ ਕੁਆਲਿਟੀ ਦੇ ਫੈਬਰਿਕ ਹੈ ਜਿੰਨੇ ਵੀ ਹੈਗੇ ਨੇ ਜੀ, ਪੂਰੇ ਵਧੀਆ ਪਿਓਰ ਦੇ ਵਾਲੇ। ਮੀਨਸ ਕੋਈ ਵੀ ਸੂਟ ਤੁਸੀਂ ਬਾਏ ਕਰਦੇ ਹੋ, ਪੂਰਾ ਵਧੀਆ ਸਟੱਫ ਤੁਹਾਡੇ ਕੋਲੇ ਆਏਗਾ। ਇਹ ਦੇਖੋ ਜੀ, ਪੂਰੇ ਸੂਟ ਦੇ ਵਿੱਚ ਪ੍ਰਿੰਟਿੰਗ ਹੋਈ ਵੀ ਆ ਸਾਰੀ ਸ਼ਰਟ ਦੇ ਵਿੱਚ। ਇਹ ਵੀ ਜਿਹੜਾ ਬਹੁਤ ਟ੍ਰੈਂਡ ਦੇ ਵਿੱਚ ਆ ਸੂਟ, ਬਹੁਤ ਪਿਆਰਾ ਕਲਰ ਆ, ਸੀ ਗ੍ਰੀਨ ਜਿਹਾ ਕਲਰ ਆ ਇਹਦਾ, ਬਿਲਕੁਲ ਲਾਈਟ, ਜਿਵੇਂ ਆਪਾਂ ਲਾਈਟ ਸ਼ੇਡ ਕਹਿੰਦੇ ਨੇ ਨਾ, ਅੰਗੂਰੀ ਜਿਹਾ, ਉਹ ਵਾਲਾ ਹੈਗਾ। ਤੇ ਕੋਈ ਮਰਜ਼ੀ ਏਜ ਦੀ ਭੈਣ ਇਹਨੂੰ ਸੂਟ ਨੂੰ ਬਣਾ ਸਕਦੀ ਹੈਗੀ। ਸੌਰੀ, ਰਾ ਖਾਦੀ ਆਪਣਾ ਇਹਦਾ ਜਿਹੜਾ ਫੈਬਰਿਕ ਆ ਜੀ, ਕੋਮੋ ਸਿਲਕ ਵੀ ਕਹਿ ਦਿੰਦੇ ਆ ਇਹਨੂੰ ਤੇ ਰਾ ਖਾਦੀ ਵੀ ਕਹਿ ਦਿੰਦੇ ਆ ਜੀ, ਠੀਕ ਹੈ। ਤੇ ਇਹ ਇਹਦੇ ਨਾਲ ਬਾਟਮ ਆ ਜੀ, ਬਹੁਤ ਸੋਹਣੀ ਰੋਜ਼ ਦੇ ਫਲਾਵਰ ਵਾਲੀ ਲਗਭਗ ਲੱਗਦੀ ਹੈ। ਬਹੁਤ ਪਿਆਰੀ ਬਾਟਮ ਬਣੀ ਹੋਈ ਹੈ, ਸੇਮ ਹੀ ਬਾਟਮ ਦਾ ਫੈਬਰਿਕ ਆਏਗਾ। ਦੇਖੋਗੇ ਤੁਸੀਂ, ਦੇਖੋ ਰਾਅ ਖਾਦੀ ਦਾ, ਠੀਕ ਹੈ ਜੀ, ਇਸ ਤਰ੍ਹਾਂ। ਇਹਦੇ ਨਾਲ ਦੁਪੱਟਾ ਨਹੀਂ ਹੈਗਾ ਗਾ। ਤੁਸੀਂ ਸਾਡੇ ਕੋਲੋਂ ਦੁਪੱਟਾ ਐਡ ਕਰਵਾ ਸਕਦੇ ਹੋ, ਬਟ ਉਹ ਦੁਪੱਟਾ ਪਲੇਨ 'ਚ ਹੋਏਗਾ, ਜਾਂ ਸਾਡੇ ਕੋਲੋਂ ਜਿਹੜੀ ਸਿੰਪਲ ਨਾਰਮਲ ਟਾਈ ਡਾਈ ਹੁੰਦੇ ਆ, ਤੁਸੀਂ ਉੱਦਾਂ ਦੇ ਟਾਈ ਡਾਈ ਸਾਡੇ ਤੋਂ ਕਰਵਾ ਸਕਦੇ ਹੋ। ਦੇਖੋ ਜੀ, ਆਹ ਦੇਖੋ, premium raw silk collection, means premium fabric ਹੈ ਇਹ, ਪੂਰਾ ਪ੍ਰੀਮੀਅਮ ਜੀ। ਦੇਖੋ, ਤੁਹਾਨੂੰ ਦਿਖ ਰਿਹਾ ਹੋਏਗਾ, ਜਿੰਨੇ ਵੀ ਫੈਬਰਿਕ ਅੱਜ ਦਿਖਾਏ ਨੇ ਸਾਰੇ ਪ੍ਰੀਮੀਅਮ ਫੈਬਰਿਕ ਨੇਗੇ ਪੂਰੇ ਜ਼ਿਆਦਾ। ਦੁਪੱਟਾ ਤੁਸੀਂ ਇਹਦੇ ਨਾਲ ਸਾਡੇ ਤੋਂ ਪਲੇਨ ਲੈ ਸਕਦੇ ਹੋ, ਪਰ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਉਹ ਵਿਦਆਊਟ ਦੁਪੱਟਾ ਹੋਣਗੇ। ਤੁਸੀਂ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਤੇ ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੁੰਦੀ ਹੈ ਜੀ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਪਹਿਲਾਂ ਵਾਲੀ ਵੀਡੀਓ ਤੁਸੀਂ ਦੇਖੋਗੇ ਜਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਲਹਿੰਗੇ, ਗਰਾਰੇ, ਸ਼ਰਾਰੇ ਸਭ ਚੀਜ਼ਾਂ ਰੈਡੀ ਕਰਦੇ ਹਾਂ ਜੀ। ਤੁਸੀਂ ਜੋ ਮਰਜ਼ੀ ਸਾਡੇ ਤੋਂ ਚੀਜ਼ ਰੈਡੀ ਕਰਵਾ ਸਕਦੇ ਹੋ। ਕਈ ਵਾਰ ਆਪਾਂ ਭੈਣਾਂ ਨੇ ਫੋਟੋ ਕਲਿੱਕ ਕਰਕੇ ਰੱਖੀ ਹੁੰਦੀ ਆ ਫੋਨ ਦੇ ਵਿੱਚ, ਸਾਨੂੰ ਜਿਹੋ ਜਿਹੀ ਮਰਜ਼ੀ ਤੁਸੀਂ ਫੋਟੋ ਭੇਜੋਗੇ, ਤੁਹਾਨੂੰ ਉਹੋ ਜਿਹੇ ਹੀ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ। ਜਿਹੜਾ ਜੀ ਇਹ ਵਾਲਾ ਫੈਬਰਿਕ ਆ, ਇਹ ਜਫੀਰਾ ਸਿਲਕ ਕਹਿੰਦੇ ਹੈਗੇ ਇਸ ਫੈਬਰਿਕ ਨੂੰ, ਜਫੀਰਾ ਸਿਲਕ। ਥੋੜਾ ਜਿਹਾ ਇਹ ਜਿਵੇਂ ਬਨਾਰਸੀ ਵਾਂਗੂ ਟੱਚ ਹੁੰਦਾਗਾ, ਪਰ ਇਹ ਪਿਓਰ ਬਨਾਰਸੀ ਨਹੀਂ ਹੁੰਦਾਗਾ, ਮੀਨਸ ਸੌਫਟਨੈਸ ਇਹ 'ਚ ਜ਼ਿਆਦਾ ਹੁੰਦੀ ਹੈ। ਇਹਨੂੰ ਜਫੀਰਾ ਸਿਲਕ ਕਹਿੰਦੇ ਨੇਗੇ। ਤੇ ਬਹੁਤ ਜ਼ਿਆਦਾ ਸ਼ਾਨਦਾਰ ਇਹ ਦੇਖੋ ਪ੍ਰਿੰਟਿੰਗ ਆ, ਬਹੁਤ ਰਾਇਲ ਲੁੱਕ ਵਾਲੀ ਡਿਜ਼ਾਈਨਿੰਗ ਆ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ, ਬਿਲਕੁਲ ਲਾਈਟ ਜਿਹਾ ਸ਼ੇਡ ਆ ਤੇ ਉੱਪਰ ਡਾਰਕ ਦੇ ਨਾਲ ਇਹਦੀ ਪ੍ਰਿੰਟਿੰਗ ਹੋਈ ਵੀ ਆ। ਤੇ ਇਹਦੇ ਵਿੱਚ ਸ਼ਾਈਨ ਵੀ ਹੁੰਦੀ ਹੈ ਜੀ ਹਲਕੀ ਹਲਕੀ। ਵਿੱਚ ਤੁਸੀਂ ਦੇਖੋਗੇ ਵਿੱਚ ਸੈਲਫ ਵੀ ਹੈ ਜੀ ਇਹਦੇ ਵਿੱਚ, ਸਾਰੇ ਦੇ ਵਿੱਚ ਡਿਜ਼ਾਈਨਿੰਗ ਹੋਈ ਵੀ। ਤੇ ਉਸ ਤੋਂ ਬਾਅਦ ਉੱਪਰ ਇਹ ਵਾਲੀ ਹੁੰਦੀ ਹੈ। ਕੋਈ ਜਿੰਨੇ ਵੀ ਸੂਟ ਦਿੱਤੇ ਆ ਤੁਹਾਨੂੰ ਅੱਜ ਦਿਖਾਏ ਨੇ ਜੀ, ਕਿਸੇ ਦੀ ਇਹ ਨਹੀਂ ਹੋਊਗਾ ਵੀ ਕੋਈ ਪ੍ਰਿੰਟਿੰਗ ਬਾਅਦ ਚ ਲੈ ਜਾਏਗੀ, ਕੋਈ ਕਲਰ ਫੇਂਟ ਦੀ ਪ੍ਰੋਬਲਮ ਆਏਗੀ, ਕੁਝ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ। ਪਿਓਰ ਵਧੀਆ ਕਰੇਪ ਵਾਲੀ ਜੀ ਆਪਣੀ ਇਹਦੇ ਨਾਲ ਬਾਟਮ ਲਾਈ ਹੋਈ ਹੈ ਕਰੇਪ ਦੀ। ਇਹਦੇ ਨਾਲ ਆਏਗੀ ਪਲੇਨ ਬਾਟਮ।
ਕਰੇਪ ਦੀ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਕਲਰ ਹੈ ਜੀ ਇਹ ਵਾਲਾ ਵੀ। ਅੱਜ ਵਾਲੀ ਜਿੰਨੀ ਵੀ Collection ਆ, ਪ੍ਰੀਮੀਅਮ Collection ਆ। ਕੋਈ ਵੀ ਸੂਟ ਤੁਸੀਂ ਬਾਏ ਕਰਦੇ ਹੋ ਤੇ ਤੁਸੀਂ ਇਹਨਾਂ ਦੇ ਵਿੱਚੋਂ ਤਾਂ ਤੁਹਾਨੂੰ ਹਰ ਸੂਟ ਜਿਹੜਾ ਵੱਖਰੀ ਹੀ ਲੁੱਕ ਦੇਵੇਗਾ। ਤੁਸੀਂ ਇੱਕ ਤੋਂ ਵੱਧ ਸੂਟ ਵੀ ਬਾਏ ਕਰ ਸਕਦੇ ਹੋਗੇ ਤੇ ਬਾਕੀ ਸਾਡੇ ਕੋਲ ਸਟਿਚਿੰਗ ਕਰਵਾ ਸਕਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਲੈ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਵਿਜ਼ਿਟ ਕਰਕੇ ਸੂਟ ਲੈਣਾ ਤਾਂ ਜਿਹੜੇ ਉੱਪਰ ਵਾਲੇ 90 ਰੁਪੀਸ ਨੇ ਜੀ, ਉਹ ਤੁਹਾਨੂੰ ਲੈਸ ਹੋ ਜਾਣਗੇ, ਕਿਉਂਕਿ ਉਹ ਆਪਣੇ ਸ਼ਿਪਿੰਗ ਦੇ ਹੁੰਦੇ ਨੇ। ਤੇ ਅਗਰ ਤੁਸੀਂ ਘਰ ਬੈਠੇ ਸੂਟ ਸਾਡੇ ਤੋਂ ਮੰਗਵਾਉਂਦੇ ਆ ਤਾਂ ਤੁਸੀਂ ਇਹ ਜਿੰਨੀ ਪੇਮੈਂਟ ਸ਼ੋਅ ਹੋ ਰਹੀ ਹੈ, ਤੁਸੀਂ ਇੰਨੀ ਹੀ ਪੇਮੈਂਟ ਕਰਨੀ ਆ। ਇਸ ਤੋਂ ਬਿਨਾਂ ਐਕਸਟਰਾ ਕੋਈ ਸ਼ਿਪਿੰਗ ਦੀ ਪੇਮੈਂਟ ਨਹੀਂ ਕਰਨੀਗੀ। ਸ਼ਿਪਿੰਗ ਇਹਦੇ ਨਾਲ ਇਨਕਲੂਡਡ ਹੀ ਹੁੰਦੀ ਆ ਤੇ ਐਕਸਟਰਾ ਸ਼ਿਪਿੰਗ ਕੋਈ ਨਹੀਂ ਹੋਏਗੀ ਜੀ ਆਪਣੀ। ਹਾਂ, ਪੰਜਾਬ ਹਰਿਆਣਾ ਦੇ ਲਈ ਇਹ ਸ਼ਿਪਿੰਗ ਹੁੰਦੀ ਹੈ ਜੀ। ਅਗਰ ਤੁਸੀਂ ਕਿਸੇ ਹੋਰ ਸਟੇਟ ਦੇ ਵਿੱਚ ਬੈਠੇ ਹੋ, ਰਾਜਸਥਾਨ, ਹਰਿਆਣਾ, ਪੰਜਾਬ, ਇਹਨਾਂ ਦੇ ਲਈ ਇਹ ਵਾਲੀ ਸ਼ਿਪਿੰਗ ਹੁੰਦੀ ਹੈ, ਮੀਨਜ਼ ਉਹ ਫ੍ਰੀ ਹੁੰਦੀ ਹੈ। ਬਾਕੀਆਂ ਲਈ ਆਪਣੀ ਜਿਹੜੀ ਕੋਈ ਐਕਸਟਰਾ ਕਾਸਟ ਲੱਗੇਗੀ ਜੀ। ਬਾਕੀ ਜੋ ਵੀ ਬਾਹਰ ਵਾਲੀਆਂ ਭੈਣਾਂ ਨੇ, ਜੇ ਕਿਸੇ ਦੇ ਆਰਡਰ ਚੱਲ ਰਹੇ ਨੇ ਤਾਂ ਤੁਸੀਂ ਵੀ ਇਹ ਵਾਲੇ ਸੂਟ ਨਾਲ ਆਪਣੇ ਰਖਵਾ ਸਕਦੇ ਹੋ, ਆਰਡਰ ਕਰ ਸਕਦੇ ਹੋ ਸਾਨੂੰ ਤੇ ਅਸੀਂ ਤੁਹਾਨੂੰ ਵਿਦ ਸਟਿਚਿੰਗ ਇਹ ਸੂਟ ਰੈਡੀ ਕਰਕੇ ਭੇਜ ਦੇਵਾਂਗੇ। ਤੁਸੀਂ ਇਹਨਾਂ ਸੂਟਾਂ ਦੇ ਉੱਤੇ ਕੋਈ ਵਰਕ ਕਰਵਾਉਣ ਦੀ ਲੋੜ ਨਹੀਂ, ਕੁਝ ਨਹੀਂ ਲੋੜ ਹੈਗੀ। ਬਸ ਆਪਣੇ ਸਟਾਈਲਿਸ਼ ਜਿਹੇ ਸੂਟ ਰੈਡੀ ਕਰਨੇ ਨੇ ਤੇ ਆਪਣਾ ਵੀਅਰ ਕਰਨੇ ਨੇ ਜੀ। ਮੈਨੂੰ ਪੂਰੀ ਉਮੀਦ ਆ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ ਜੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇੰਸਟਾਗ੍ਰਾਮ ਦੇ ਉੱਤੇ ਆਪਣਾ ਪੇਜ ਆ Kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਜ਼ਰੂਰ ਕਰੋ ਜੀ। Thank you so much. ਸਤਿ ਸ਼੍ਰੀ ਅਕਾਲ।